ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਹੜਾ ਪਿੰਡ?
ਕਿਲੀ ਬੋਦਲਾ।
ਕਿਲੀ ਬੋਦਲਾ ਜੀ, ਕਿਲੀ ਬੋਦਲਾ ਪਿੰਡ ਆ ਜੀ, ਮਖੂ ਦੇ ਨੇੜੇ ਜਿਹੀ ਆ। ਹਾਂ, ਜਮਾਂ ਨਾਲ ਹੀ ਆ ਜੀ, ਉੱਥੇ ਪਹੁੰਚੇ ਆ ਜੀ। ਤੇ ਬਾਈ ਇਹ ਖਾਸ ਰਪੀਟਰ ਗਾਵਾਂ ਦਾ ਹੀ ਕੰਮ ਕਰਦਾ ਜੀ। ਬਾਈ ਨਹੀਂ, ਮੰਨ ਲਓ ਬੱਚਾ ਹੀ ਕਹਿ ਸਕਦੇ ਆ, ਹਜੇ ਪਲੱਸ 2 ਕਲਾਸ ਚ ਹੈ। ਹੋਰ ਠੀਕ ਆ ਪੁੱਤ?
ਹਾਂਜੀ, ਵਧੀਆ ਜੀ।
ਮੇਨ ਕੰਮ ਤੁਹਾਡਾ ਫਿਰ ਰਪੀਟਰ ਪਸ਼ੂਆਂ ਦਾ ਹੀ ਹੈ?
ਹਾਂਜੀ।
ਅੱਛਾ, ਰਪੀਟਰ ਲਿਆ ਕੇ ਤਿਆਰ ਕਰਕੇ ਵੇਚਦੇ ਆ, ਹੈਂ?
ਹਾਂਜੀ, ਹਾਂਜੀ।
ਤੇ ਕਿੰਨੇ ਕਿੰਨੇ ਦੀਆਂ ਗਾਵਾਂ ਖਰੀਦੀਆਂ ਇਹ?
ਬਸ ਕਹਿ ਲਓ ਜੀ, ਆਈ ਚਲਾਈ ਵਾਸਤੇ।
ਹਾਂ।
ਸਸਤੀ ਵੀ।
ਸਸਤੀ।
ਇੰਨੇ ਪੈਸੇ ਨਹੀਂ ਹੈਗੇ ਵੀ 1.5-2 ਲੱਖ ਦੀ ਲਿਆ ਕੇ ਤੇ ਤਿਆਰ ਕਰਕੇ ਵੇਚ ਦਈਏ।
ਓਕੇ।
ਬਸ 20, 25 ਹਜ਼ਾਰ, 30 ਇੰਨੇ ਦੀ।
ਗਾਂ ਲੈਨੇ ਆ, ਠੀਕ ਹੈ, ਤਿਆਰ ਕਰਕੇ ਵੇਚਦੇ ਆ, ਮੱਥਾ ਮਾਰ ਲੈਨੇ ਆ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਆ ਇਹਨਾਂ ਕੋਲੇ ਇੱਕ ਵਹਿੜ ਹੈ ਜੀ, ਇਹਨਾਂ ਨੂੰ ਗਿਫਟ ਤੌਰ ਤੇ ਆਈ ਹੈ।
ਹਾਂਜੀ।
ਜਿਹਦੇ ਤੇ ਖਾਸ ਆਪਾਂ ਆਏ ਸੀ। ਇੱਕ ਉਹ ਗਾਂ ਪਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਜੀ। ਇਹ ਪੰਜ ਵਾਰ ਰਿਪੀਟ ਕਰ ਚੁੱਕੀ ਹੈ ਜੀ, ਪੰਜ ਤੋਂ ਛੇ ਵਾਰ। ਤੇ ਪਰ ਆਪਾਂ ਇਹਨਾਂ ਨੂੰ ਦੱਸਿਆ ਵੀ ਇਹ ਵਹਿੜ ਹਜੇ ਸਿਰਫ ਵੱਧ ਤੋਂ ਵੱਧ ਦੋ ਵਾਰੀ ਹੀਟ ਚ ਆਈ ਹੈ ਜੀ। ਤੇ ਬਾਈ ਨੇ ਵੀ ਇਹ ਚੀਜ਼ ਦੱਸੀ ਆ, ਉਹ ਕਹਿੰਦੇ ਵੀ ਜਦੋਂ ਸੈਂਕਰੋ ਕੀਤੀ ਆ, ਉਦੋਂ ਬਾਅਦ ਪ੍ਰੋਪਰ ਰੰਭੀ ਹੈ, ਉਦੋਂ ਬਾਅਦ ਹੀ ਰੰਭੀ ਹੈ ਨਾ ਜੀ, ਹਨਾ, ਜਦੋਂ ਸੈਂਕਰੋ ਕੀਤੀ ਹੈ।
ਸਿੰਕਰੋ ਤੋਂ ਬਾਅਦ।
ਤੇ ਉਸ ਹਿਸਾਬ ਨਾਲ ਇਹਦੀ ਕਿੰਨਵੀਂ ਹੀਟ ਐਤਕੀ?
ਦੂਜੀ।
ਨਹੀਂ, ਜਿਵੇਂ ਸੈਂਕਰੋ ਤੋਂ ਬਾਅਦ।
ਸੈਂਕਰੋ ਬਾਅਦ ਤੀਜੀ।
ਤੇ ਇਹਦੀ ਸੈਂਕਰੋ ਵੀ ਚਲੋ ਉਵੇਂ ਢੰਗ ਨਾਲ ਨਹੀਂ ਕੀਤੀ ਗਈ ਜੀ, ਕੋਈ ਐ ਨਹੀਂ ਵੀ ਹੀਟ ਦਾ ਸਰਕਲ ਨਹੀਂ ਦੇਖਿਆ ਗਿਆ, ਪਰ ਜਿਵੇਂ ਸੂਤ ਆਇਆ ਵੀ ਜਿਵੇਂ ਆਇਆ ਡਾਕਟਰ ਤੇ ਸੈਂਕਰੋ ਕਰਤੀ ਹੈ ਨਾ, ਵੀ ਜੇ ਪਸ਼ੂ ਰਿਪੀਟ ਕਰ ਰਿਹਾ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ 10ਵੇਂ ਦਿਨ ਆਪਾਂ ਸੈਂਕਰੋ ਸ਼ੁਰੂ ਕਰਾਂਗੇ ਤਾਂ ਫੇਰ ਹੀ ਸਕਸੈਸ ਆ, ਕਿਉਂ ਉਦੋਂ ਨੂੰ ਪਸ਼ੂ ਹੀਟ 'ਚ ਵੀ ਆ ਜਾਂਦਾ ਤੇ ਹਾਰਮੋਨ ਜਿਹੜਾ ਇਨਬੈਲੈਂਸ ਆ ਉਹ ਵੀ ਸਹੀ ਹੋ ਜਾਂਦਾ। ਖਾਸ ਕਰ ਵੈਸੇ ਪਹਿਲਣ ਵਹਿੜਾਂ ਦੇ ਆਪਾਂ ਹੀਟ 'ਚ ਲਿਆਉਣ ਵਾਸਤੇ ਹੀ ਸੈਂਕਰੋ ਕਰਦੇ ਆ, ਕੋਈ ਐਡੀ ਹਾਰਮੋਨ ਡੈਫੀਸ਼ੀਐਂਸੀ ਇਹ ਵਹਿੜਾਂ 'ਚ ਆਉਂਦੀ ਨਹੀਂ ਜਿਹੜੀ ਆਹ ਦੋਗਲੇਪਨ ਦੀ ਵਹਿੜ ਆ। ਤੇ ਅੱਜ ਇਹਦੇ ਦਵਾਈ ਭਰੀ ਆ ਤੇ ਮੈਂ ਬਾਈ ਨੂੰ ਕਿਹਾ ਵੀ ਨਾਰਮਲ ਆਈ ਤੇ ਇਹਨੇ ਗੱਭਣ ਹੋ ਜਾਣਾ ਜੀ, ਕਿਉਂ ਅੰਦਰੋਂ ਤਿਆਰ ਹੀ ਹਜੇ ਵਹਿੜ ਹੁਣ ਹੋਈ ਆ ਤੇ ਪੰਜ ਤੋਂ ਛੇ ਵਾਰ ਟੀਕਾ ਭਰਿਆ ਗਿਆ ਜੀ। ਇੱਥੇ ਆਪਾਂ ਕਈ ਵਾਰੀ ਪਸ਼ੂ ਦਾ ਕਸੂਰ ਕੱਢ ਦਿੰਨੇ ਆ ਵੀ ਯਾਰ ਪਸ਼ੂ ਰਹਿ ਨਹੀਂ ਰਿਹਾ, ਪਰ ਇੱਥੇ ਇਹਦਾ ਵਹਿੜ ਦਾ ਕੋਈ ਕਸੂਰ ਨਹੀਂ। ਇੱਥੇ ਆਪਾਂ ਢੰਗ ਨਾਲ ਹੀਟ ਨਹੀਂ ਵੇਖੀ ਤੇ ਜਦੋਂ ਟੀਕੇ ਭਰੀ ਗਏ ਆ ਆਪਾਂ, ਤੇ ਤਾਂ ਕਰਕੇ ਵੀ ਇਹ ਵਹਿੜ ਨਹੀਂ ਗੱਭਣ ਹੋਈ ਜੀ। ਕੋਈ ਇਹ ਚ ਨੁਕਸ ਕੋਈ ਨਹੀਂਗਾ ਵਹਿੜ ਚ, ਠੀਕ ਹੈ, ਇਹ ਵੈਸੇ ਹੀ ਵੱਡੀਆਂ ਹੋ ਕੇ ਬਣਦੀਆਂ। ਤੇ ਪਰ ਜਦੋਂ ਜਿੰਨਾ ਚਿਰ ਪਸ਼ੂ ਇਹ ਪੂਰੀ ਚੰਗੀ ਤਰ੍ਹਾਂ ਖੁੱਲ ਕੇ ਬੋਲਦੀ ਨਹੀਂ, ਪਸ਼ੂਆਂ ਤੇ ਮਾਊਂਟ ਨਹੀਂ ਕਰਦੀ, ਚੜ੍ਹਦੀ ਨਹੀਂ, ਓਨਾ ਚਿਰ ਨਾ ਟੀਕਾ ਭਰਾਇਆ ਕਰੋ। ਤੇ ਇਹ ਕੱਚੀ ਹੀਟ ਤੇ ਦੋ ਤਿੰਨ ਵਾਰੀ ਟੀਕਾ ਭਰਿਆ ਗਿਆ, ਤਾਂ ਕਰਕੇ ਇਹ ਵਹਿੜ ਗੱਭਣ ਨਹੀਂ ਹੋਈਗੀ ਜੀ। ਤੇ ਇੱਕ ਆ ਗਾਂ ਹੈ ਸਾਹਮਣੇ, ਇਹ ਕਿੰਨਾ ਦੁੱਧ ਦੇ ਰਹੀ ਹੈ ਪੁੱਤ?
ਇਹ ਹੁਣ 7-10 ਕਿਲੋ ਕੱਢੀ ਜਾਂਦੀ ਆ।
ਤੇ ਇਹ ਕਿੰਨੇ ਦੀ ਖਰੀਦੀ ਸੀ?
ਇਹ 10,000 ਦੀ।
10,000 ਦੀ?
ਹਾਂਜੀ।
ਠੀਕ ਹੈ। ਤੇ ਇਹ ਵਹਿੜ ਥੋੜੀ ਜੀ ਬਾਡੀ ਹੈਲਥ ਦੀ ਤਾਂ ਮਾੜੀ ਹੈ ਜੀ, ਵੈਸੇ ਬਾਈ ਪਾ ਬਹੁਤ ਕੁਛ ਰਹੇ ਆ। ਇਹ ਨਾ ਲੰਗ ਮਾਰਦੀ ਆ ਮੂਹਰਲੇ ਪੈਰਾਂ ਤੋਂ, ਮੈਂ ਦੇਖਿਆ ਦੋ ਤਿੰਨ ਵਾਰੀ ਇਹਨਾਂ ਨੇ ਪੈਰ ਵੀ ਬਣਾਤੇ ਆ। ਤੇ ਇਹਦੇ ਲੰਗ ਮਾਰਨ ਦਾ ਕਾਰਨ ਆ ਜੀ, ਇਹਦੇ ਜਿਹੜੇ ਖੁਰ ਆ ਉਹ ਥੱਲਿਓਂ ਇਹ ਪੋਲੇ ਹੋ ਜਾਂਦੇ ਆ।
ਉਹ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਆ, ਤੇ ਇਹਦੇ 'ਚ ਤੁਸੀਂ ਜ਼ਿੰਕ, ਮੈਗਨੀਸ਼ੀਅਮ ਤੇ ਕਾਪਰ ਵਾਲੀ ਕੋਈ ਵੀ ਚੀਜ਼ ਆ, ਜਿਵੇਂ ਬਾਇਓਟੀਐਮ CZ powder ਆਉਂਦਾ ਜੀ, ਕਿਊਜ਼ਨ ਬੀ ਪਾਊਡਰ ਆਉਂਦਾ ਤੇ ਜਾਂ ਬੋਵੀਮੈਨ GL liquid ਆਉਂਦੀ ਆ, ਤੁਸੀਂ ਇਹ ਦੇ ਸਕਦੇ ਆ ਤੇ ਲੰਮਾ ਟਾਈਮ ਦੇ ਕੇ ਸੈੱਟ ਹੋ ਜਾਊਗਾ ਇਹ। ਤੇ ਦਰਦ ਵਾਸਤੇ ਤੁਸੀਂ ਕਾਰਪੇਟ ਇੰਜੈਕਸ਼ਨ ਵਗੈਰਾ ਲਗਾ ਸਕਦੇ ਹੁੰਦੇ ਆ ਇਹਦੇ ਤੇ। ਪਰ ਵੈਸੇ ਇਹ ਬਾਹਰੀ ਕੋਈ ਵੀ ਤੁਸੀਂ ਚੀਜ਼ ਕਰੀ ਜਾਓ ਜੀ, ਇਹਨੇ ਹੱਲ ਨਹੀਂ ਹੋਣਾਗਾ ਜਿੰਨਾ ਚਿਰ ਤੁਸੀਂ ਇਹਨੂੰ ਕਾਪਰ, ਮੈਗਨੀਸ਼ੀਅਮ ਤੇ ਜ਼ਿੰਕ ਨਹੀਂ ਦਿੰਦੇਗੇ, ਓਨਾ ਚਿਰ ਇਹਦਾ ਹੱਲ ਨਹੀਂ ਹੋਣਾਗਾ। ਤੇ ਇਹਨਾਂ ਨੂੰ ਦੱਸਿਆ। ਬਾਕੀ ਪੁੱਤ ਨੂੰ ਆਪਣੇ ਨੂੰ ਬਹੁਤ ਸ਼ੌਂਕ ਆ ਨਾ, ਐਤਕੀ ਪੀਡੀਐਫ ਮੇਲੇ ਤੇ ਵੀ ਗਿਆ ਤੇ ਗਾਂਹ ਮੇਲੇ ਤੇ ਪਸ਼ੂ ਵੀ ਲਿਜਾਣ ਲੱਗਣਾ।
ਹਾਂਜੀ। ਹਾਂਜੀ। ਹਾਂਜੀ, ਕੋਸ਼ਿਸ਼ ਤੇ ਕਰਾਂਗੇ ਆਪਦੇ ਲਈ।
ਠੀਕ ਹੈ। ਤੇ ਆਹ ਗਾਂ ਪੁੱਤ
ਇਹ ਵੀ ਲਈ ਸੀ ਫੱਤੇ ਵਾਲਿਆਂ ਤੋਂ।
ਕਿੰਨੇ ਦੀ?
ਇਹ 30,000 ਦੀ ਲਈ।
ਤੇ ਗੱਭਣ ਆ ਹੁਣ?
ਹਾਂਜੀ, ਇਹ ਗੱਭਣ ਆ।
ਇਹ ਕਿੰਨੇ ਚਿਰ ਦੀ ਗੱਭ ਹੈ?
ਇਹ ਬਸ ਸੂਣ ਵਾਲੀ 20-25 ਦਿਨਾਂ ਨੂੰ।
ਅੱਛਾ, 20-25 ਦਿਨਾਂ ਨੂੰ। ਇਹ ਕਿੰਨੇ ਦੀ ਖਰੀਦੀ ਸੀ?
ਹੁਣੇ ਦੱਸਿਆ 30,000 ਦੀ।
ਅੱਛਾ, 30,000 ਦੀ। ਮੰਨ ਲਓ 20 ਤੋਂ ਵੱਧ ਆਪਾਂ ਜਾਂਦੇ ਨਹੀਂ, 20 25 20 25 ਹੈ। ਅੱਛਾ, ਦੁੱਧ 35 ਪਲੱਸ ਹੈ ਜੀ। ਠੀਕ ਹੈ, ਠੀਕ ਹੈ। ਤੇ ਇਹ ਜਦੋਂ ਤੁਸੀਂ ਲਈ ਆ ਉਦੋਂ ਫੁੱਲ ਰਪੀਟਰ ਸੀ ਬਈ?
ਹਾਂਜੀ, ਫੁੱਲ।
ਅੱਛਾ, ਤੇ ਕਿੰਨੇ ਕ ਟੀਕਿਆਂ ਨਾਲ ਰਹਿ ਗਈ ਆਪਣੇ ਕੋਲ? ਦੂਜੀ ਵਾਰੀ ਸੂਗੀ ਐਤਕੀ?
ਦੂਜੇ ਤੀਜੇ ਟੀਕੇ ਨਾਲ ਰਹਿ ਗਈ।
ਅੱਛਾ, ਪਹਿਲੀ ਵਾਰੀ ਸੂਗੀ। ਠੀਕ ਹੈ। ਮੰਨ ਲਓ ਉਹਨਾਂ ਨੇ ਦੱਸਿਆ ਵੀ ਇੰਨਾ ਦੁੱਧ ਦਿੰਦੀ ਹੈ।
ਆਪ ਵੀ ਆਪਣੇ ਖਾਸ ਹੁੰਦੇ ਸੀਗੇ।
ਆਪਾਂ ਕਿੰਨੇ ਦੇ ਖਰੀਦੀ ਸੀ ਜਦੋਂ ਆਪਾਂ ਖਰੀਦੀ ਹੈ?
ਆਪ ਦੁੱਧ ਦੇ?
ਹਾਂ।
ਦੁੱਧ ਆਪ ਕੇ 8-10 ਕਿਲੋ ਦਿੰਦਾ।
ਅੱਛਾ, 8-10 ਕਿਲੋ ਸੀਗਾ। ਫੁੱਲ ਰਪੀਟਰ ਸੀਗੀ।
ਹਾਂਜੀ।
ਅੱਛਾ, ਫੁੱਲ ਰਪੀਟਰ ਸੀਗੀ, ਠੀਕ ਹੈ। Okay okay.
6 ਮਹੀਨੇ ਮੱਥਾ ਮਾਰਿਆ।
ਅੱਛਾ, 6 ਮਹੀਨੇ ਮੱਥਾ ਮਾਰ ਕੇ ਫੇਰ ਗੱਭਣ ਹੋਈ ਹੈ। ਅੱਛਾ, ਨਹੀਂ ਫੇਰ ਇਹ ਨੈਚੁਰਲ ਕ੍ਰੋਸਿੰਗ ਤੇ ਰਹੀ ਹੈ?
ਨਹੀਂ।
ਹਾਂ, ਅੱਛਾ, ਰਹੀ ਟੀਕਿਆਂ ਤੇ ਹੀ ਹੈ।
ਇਹਦਾ ਪੋਲੀਕਲੀਨਿਕ ਤੋਂ ਮਤਲਬ ਬਲੱਡ ਟੈਸਟ।
ਅੱਛਾ, ਬਲੱਡ ਟੈਸਟ ਕਰਾਇਆ ਤੇ ਤਾਰਾਂ ਵੀ ਟੈਸਟ ਕਰਵਾਈਆਂ, ਫੇਰ ਜਾ ਕੇ ਗੱਭਣ ਹੋਈ ਹੈ।
ਹਾਂਜੀ।
ਠੀਕ। ਅੱਛਾ, ਪਹਿਲੀ ਵਾਰੀ ਹੋ ਗਈ।
ਫੇਰ ਬਾਅਦ ਪਹਿਲੀ ਵਾਰੀ ਹੋ ਗਈ, ਮਤਲਬ ਪਹਿਲਾਂ ਅਸੀਂ
ਠੀਕ। ਪਹਿਲਾਂ ਮੰਨ ਲਓ ਮੱਥਾ ਬਹੁਤ ਮਾਰਿਆ।
ਹਾਂਜੀ।
ਅੱਛਾ, ਪਹਿਲਾਂ ਮੱਥਾ ਬਹੁਤ ਮਾਰਿਆ, ਠੀਕ। ਕਿਹੜੀ ਕਲਾਸ ਚ ਪੜ੍ਹਦਾ ਪੁੱਤ?
ਮੈਂ ਪਲੱਸ 2 ਆਰਟਸ।
ਅੱਛਾ, ਪਲੱਸ 2। ਫਿਰ ਗਾਂਹ ਕੰਮ ਪਸ਼ੂਆਂ ਦਾ ਹੀ ਕਰਨਾ?
ਹਾਂਜੀ, ਪਸ਼ੂਆਂ ਦਾ ਹੀ।
ਅੱਛਾ, ਬਾਹਰ ਬੂਰ ਨਹੀਂ ਜਾਣਾ?
ਨਹੀਂ ਨਹੀਂ, ਬਾਹਰ ਨਹੀਂ।
ਠੀਕ ਹੈ, ਵਧੀਆ ਲੱਗਦਾ ਕੰਮ?
ਬਹੁਤ ਵਧੀਆ ਲੱਗਦਾ।
ਕਿੰਨਾ ਦੁੱਧ ਪਾ ਦਿੰਦੇ ਆ?
ਦੁੱਧ ਹਜੇ ਤੇ ਤੋਕੜਾ ਤੇ 20 ਲੀਟਰ ਜਾਈ ਜਾਂਦਾ।
ਹਾਂ।
ਤੇ ਪਰ ਸਾਡੀ ਫਿਰ ਆਹ ਗਾਂ ਨਾਲ ਸੂਣ ਵਾਲੀ ਆ।
ਹਾਂ, ਹੁਣ ਇਹਨੇ ਵਧਾ ਦੇਣਾ, ਇਹਨੇ ਕਰ ਦੂਗੀ, ਰੱਬ ਸੁੱਖ ਰੱਖੇ, 50-55 ਕਿਲੋ ਕਰ ਦੂ।
ਤੇ ਜਾਊਗਾ ਜੀ।
ਹਾਂ, ਤੇ ਫੀਡ ਘਰ ਦੀ?
ਨਹੀਂ, ਫੀਡ ਘਰ ਦੀ ਜਾਂ ਐਫ ਪਾ ਲਈਦੀ ਬਸ।
ਕਿਹੜੀ?
ਐਫ।
ਐਫ ਹੀ ਪਾ ਦਿੰਦੇ ਆ ਜਾਂ ਫੀਡ ਘਰ ਦੀ ਪਾਉਣੇ ਆ, ਹੈਂ?
ਹਾਂਜੀ।
ਠੀਕ ਹੈ। ਫੀਡ ਦੁੱਧ ਦੇ ਹਿਸਾਬ ਨਾਲ ਪਤਾ ਕਿੰਨੀ ਪਾਉਣੀ ਹੈ? ਉਹ ਤਾਂ ਵੈਸੇ ਨੌਲੇਜ ਤੇਰੇ ਡੈਡੀ ਨੂੰ ਬਹੁਤ ਹੈ, ਪਰ ਤੈਨੂੰ ਵੀ ਬਹੁਤ ਹੈ।
2.5 ਲੀਟਰ ਪਿੱਛੇ।
ਅੱਛਾ, ਸਾਂਭ ਦਾ 2.5 ਲੀਟਰ ਮਗਰ 1 ਕਿਲੋ ਹਨਾ?
ਹਾਂਜੀ।
ਤੇ YouTube ਤੇ ਜ਼ਿਆਦਾ ਦੇਖਦਾ ਨੌਲੇਜ ਵਾਸਤੇ ਕਿ ਡੈਡੀ ਤੋਂ ਹੀ ਪੁੱਛਦਾ?
ਮਤਲਬ ਉਹ YouTube ਤੇ ਵੇਖ ਲੈਂਦੇ ਤੇ ਮੈਂ ਗਾਂਹ ਜਿਵੇਂ ਕੋਈ ਸਿੰਪਟਮਸ ਦਿੰਦੇ ਆ ਤੇ ਮੈਂ ਪੁੱਛ ਲੈਂਦਾ।
ਅੱਛਾ, ਗਾਂਹ ਤੂੰ ਮਤਲਬ ਤੈਨੂੰ ਟ੍ਰਾਂਸਫਰ ਕਰ ਦਿੰਦੇ ਆ ਡਾਟਾ।
ਹਾਂਜੀ।
ਠੀਕ ਹੈ, ਠੀਕ ਹੈ। ਫੋਨ ਤਾਂ ਨਹੀਂ ਜ਼ਿਆਦਾ ਦੇਖਦਾ? ਪਸ਼ੂਆਂ ਵੱਲ ਹੀ ਧਿਆਨ?
ਨਹੀਂ ਹੈਗਾ ਜੀ।
ਠੀਕ ਹੈ, ਫੋਨ ਨਹੀਂ ਜਮਾ ਹੀ ਹੈ।
ਹਾਂਜੀ।
ਠੀਕ ਹੈ। ਕਿੰਨੇ ਨੰਬਰ ਆਏ ਐਤਕੀ?
ਮੇਰੇ 90% ਹੀ।
90%, ਬਹੁਤ ਬਹੁਤ ਵਧੀਆ ਪੋਜੀਸ਼ਨ ਹੈ। ਮੰਨ ਲਓ ਵੀ ਕੰਮ ਵੀ ਕਰ ਰਿਹਾ ਤੇ ਪੜ੍ਹ ਵੀ ਇੰਨਾ ਵਧੀਆ ਰਿਹਾ ਹਨਾ। ਠੀਕ ਹੈ, ਠੀਕ ਹੈ, ਵਧੀਆ ਗੱਲ ਹੈ ਪੁੱਤ, ਬਹੁਤ ਸੋਹਣੀ ਗੱਲ ਹੈ। ਨਹੀਂ ਜਵਾਕ ਐਡੇ ਐਡੇ ਤਾਂ ਸੁੱਤੇ ਪਏ ਨਹੀਂ ਉੱਠਦੇ ਗੇ। ਹੁਣ ਮੇਰਾ ਆਪਦਾ ਜਵਾਕ ਹੈ।
ਪੂਰੇ 4
ਅੱਛਾ, 4 ਵਜੇ ਉੱਠ ਖੜਦਾ ਹੈ।
ਹਾਂਜੀ ਹਾਂਜੀ, 4 ਵਜੇ।
ਠੀਕ, ਸਹੀ ਹੈ ਜੀ। ਹਾਂ, 99%, 19 ਕਹਿੰਦਾ ਪਰਸੈਂਟ ਨੰਬਰ ਆਏ ਆ, ਬਹੁਤ ਸੋਹਣੇ ਨੰਬਰ ਆ। ਤੇ ਆਹ ਗਾਂ ਨੂੰ ਕਿੰਨੇ ਦਿਨ ਹੋ ਗਏ ਪੁੱਤ?
ਇਹ 1 ਅਪ੍ਰੈਲ ਦੀ ਭਰਾਈ ਸੀ ਤੇ ਅੱਜ 8 ਡੇਟ ਨਾ।
ਹਾਂ।
ਤੇ ਅੱਜ 39 ਦਿਨ ਹੋ ਗਏ।
ਅੱਛਾ, 39 ਦਿਨ ਹੋ ਗਏ, ਠੀਕ ਹੈ ਜੀ।
ਇਹ ਵੀ ਮਸਾਂ ਖਿਲਾਰੀ ਆ ਜੀ।
ਕਿੰਨੇ ਵਾਰੀ ਇਹਦੇ ਟੀਕਾ ਭਰਵਾਇਆ?
ਤਿੰਨ ਚਾਰ ਵਾਰੀ ਭਰਾਤਾ ਜੀ।
ਅੱਛਾ, ਤਿੰਨ ਚਾਰ ਵਾਰੀ ਭਰਵਾਇਆ।
ਹਾਂਜੀ।
ਠੀਕ ਹੈ। ਤੇ ਪਰ ਹੁਣ ਮੰਨ ਲਓ ਲੱਗਦਾ ਗੱਭਣ ਹੈ?
ਹਾਂਜੀ, ਆਪਣੇ ਵਾਲੇ।
ਕਿਉਂ, 20 ਦਿਨਾਂ ਬਾਅਦ ਹੀਟ ਚ ਆ ਜਾਂਦੀ ਹੋਊਗੀ ਅੱਗੇ?
ਨਹੀਂ, ਸਾਡੇ ਗਾਂ ਕਈ ਵਾਰੀ ਜ਼ਿਆਦਾ ਵੀ 30 ਦਿਨਾਂ ਤੋਂ ਬਾਅਦ, ਇੰਨੇ 35 ਦਿਨਾਂ ਤੇ ਜਾ ਕੇ।
ਨਹੀਂ, ਉਹ ਪੁੱਤ ਪਹਿਲਣ ਵੈੜ ਸੀ, ਇਹਦੇ ਕੱਚੀ ਹੀਟ ਚ ਟੀਕਾ ਭਰਿਆ ਜਾ ਹੋਊਗਾ। ਵੈਸੇ ਜ਼ਿਆਦਾਤਰ ਚਾਂਸ ਆ ਵੀ ਜੇ 42 ਦਿਨ ਟਪਾ ਗਈ ਨਾ, ਫੇਰ ਜ਼ਿਆਦਾ ਚਾਂਸ ਹੁੰਦੇ ਆ।
ਹਾਂਜੀ।
ਵੈਸੇ 42 ਦਿਨ ਤੋਂ ਬਾਅਦ ਹੁੰਦਾ ਵੀ ਜੇ ਸੈਂਕਰੋ ਕੀਤੀ ਹੋਵੇ ਤਾਂ 42 ਦਿਨਾਂ ਬਾਅਦ ਪਸ਼ੂ ਹੀਟ ਚ ਆ ਜਾਂਦਾ।
ਨਹੀਂ, ਸਿੰਕਰੋ ਤੇ ਉਹਦੀ ਕੀਤੀ ਸੀ।
ਹਾਂ, ਇਹ ਨਾਰਮਲ ਤੇ ਹੀ ਗੱਭਣ ਕੀਤੀ ਆ, ਮੰਨ ਲਓ ਟੀਕੇ ਵਾਹਵਾ ਭਰਨੇ ਪਏ ਇਹਦੇ।
ਹਾਂਜੀ।
ਟੀਕੇ ਮਤਲਬ ਇਹ ਦਵਾਈ ਵੀ ਭਰੀ ਆ ਤੇ ਪਹਿਲਾਂ ਦੋ ਤਿੰਨ ਵਾਰੀ ਟੀਕੇ ਭਰੇ ਨਹੀਂ ਕਦੀ, ਪਰ ਦਵਾਈ ਭਰ ਕੇ ਅੱਠ ਟੀਕੇ ਭਰੇ ਨੇ।
ਹਾਂ। ਅੱਛਾ, 8 ਟੀਕੇ ਭਰੇ ਆ।
ਹਾਂਜੀ।
ਅੱਛਾ, 8 ਦਿਨ ਭਰੇ ਆ, ਠੀਕ ਹੈ।
40 ਦਿਨਾਂ ਦੀ ਆਈ ਆ।
ਠੀਕ ਹੈ, ਚੰਗਾ ਕਰਨਾ, ਕੰਮ ਵਧਾਉਣਾ ਹੈ।
ਹਾਂਜੀ, ਵਧਾਉਣਾ ਵਧਾਉਣਾ ਜੀ।
ਚੱਲ ਵਧੀਆ ਗੱਲ।
ਆਓਗੇ ਤਾਂ ਤੁਹਾਨੂੰ ਵੱਧ ਗਾਵਾਂ ਵੇਖਣ ਨੂੰ।
ਅੱਛਾ, ਵੱਧ ਵੇਖਣ ਨੂੰ ਮਿਲਣਗੀਆਂ, ਉਹ 10 ਗਾਵਾਂ ਕਰ ਦੇਣਗੀਆਂ।
ਹਾਂਜੀ ਹਾਂਜੀ।
ਠੀਕ ਹੈ, ਲਿਆਉਣੀਆਂ ਰਪੀਟਰ ਹੀ ਆ?
ਜੋ ਜਿਹੜੀਆਂ ਆ ਗਈਆਂ।
ਜਿਹੜੀਆਂ ਆ ਗਈਆਂ, ਠੀਕ ਹੈ, ਜਿਹੜੀ ਸਹੀ ਲੱਗੀ ਵੀ ਜਿਹੜੀ ਰੇਟ 'ਚ ਮਿਲ ਗਈ।
ਜਿਹੜੀ ਰੇਟ 'ਚ ਮਿਲ ਗਈ।
ਜਿਹੜੀ ਰੇਟ 'ਚ ਮਿਲ ਗਈ, ਸਹੀ ਗੱਲ ਹੈ। ਸੋਹਣੀ ਗੱਲ ਆ ਪੁੱਤ, ਕੰਮ ਕਰਦਾ ਰਹੀਂ ਚੰਗਾ, ਛੱਡੀ ਨਾ।
ਹਾਂਜੀ ਹਾਂਜੀ, ਨਹੀਂ।
ਵਧੀਆ ਕੰਮ ਆ, ਹਾਂ, ਕਿਉਂ ਆਪਣੇ ਖੇਤੀ ਨਾਲ ਜੁੜਿਆ ਧੰਦਾ।
ਹਾਂਜੀ।
ਤੇ ਵਧੀਆ ਗੱਲ ਆ, ਜੇ ਜਵਾਕ ਇੱਧਰ ਆਉਣਗੇ ਫੇਰ ਹੀ ਆ, ਨਹੀਂ ਤਾਂ ਆਹ ਪਲੱਸ 2 ਤੋਂ ਬਾਅਦ ਲੋਕ ਇਹੀ ਸੋਚਦੇ ਆ ਵੀ ਆਈਲੈਟਸ ਕਰਨੀ ਹੈ ਤੇ ਬਾਹਰ ਜਾਣਾ ਬਸ, ਹੋਰ ਕੁਝ ਨਹੀਂ ਗਾ।
ਸਾਡੇ ਕੋਲ ਘਰ ਸੀ, ਸਾਡੇ ਕੋਲ ਪੈਲੀ 150 ਕਿੱਲੇ ਹੀ ਆ।
ਅੱਛਾ।
ਜ਼ਿਆਦਾ ਬਸ ਇਹਨਾਂ ਨੂੰ ਬਈ।
ਅੱਛਾ, ਜ਼ਿਆਦਾ ਇਹਨਾਂ 'ਚ ਹੀ ਆ ਬਈ, ਇਹਨਾਂ ਤੋਂ ਹੀ ਰੁਜ਼ਗਾਰ ਆ ਆਪਣਾ ਮੇਨ।
ਹਾਂਜੀ।
ਹਾਂ, ਚਲੋ ਵਧੀਆ ਗੱਲ ਆ ਜੀ। ਤੇ ਬਾਕੀ ਪਾਉਂਦੇ ਵੀ ਤੂੜੀ ਆ ਜੀ ਤੇ ਸਿਹਤ ਵਧੀਆ ਪਸ਼ੂਆਂ ਦੀ ਥੋੜੀ। ਬਾਈ ਨੂੰ ਬਹੁਤ ਨੌਲੇਜ ਆ, YouTube ਦੇਖਦੇ ਕਰਕੇ ਰੱਖ ਲਓ ਜਾਂ ਵੈਸੇ ਪਸ਼ੂ ਲੰਮੇ ਟਾਈਮ ਤੋਂ ਰੱਖੇ ਕਰਕੇ। ਤੇ ਬਾਕੀ ਹਾਂਜੀ, ਹਾਂ ਹਾਂ, ਬਾਕੀ ਚਾਰ ਨਹੀਂ ਪਾਉਂਦੇ, ਮੈਂ ਤੁਹਾਨੂੰ ਦੱਸਿਆ ਵੀ ਪੱਠੇ ਹੀ ਪਾਉਂਦੇ ਆ।
ਹਾਂਜੀ, ਚਾਰ।
ਤੇ ਮੇਨ ਬਸ ਅਵੇਅਰਨੈਸ ਨਾਲ, ਅਵੇਅਰ ਮਤਲਬ ਅਵੇਅਰ ਜ਼ਿਆਦੇ ਆ ਜੀ ਬੰਦੇ, ਅਵੇਅਰਨੈਸ ਨਹੀਂ ਗੀ ਕਹਿ ਸਕਦੇਗੇ ਵੀ ਇਹਨਾਂ ਨੂੰ ਪਤਾ ਸਾਰਾ ਕੁਝ ਆ। ਬਾਈ ਨੂੰ ਵੀ ਪਤਾ ਸੀ ਇਹ ਵੈੜ ਦਾ ਵੀ ਦੋ ਤਿੰਨ ਵਾਰੀ ਕੱਚੀ ਹੀਟ ਸੀਗੀ, ਪਰ ਉਹ ਕਹਿੰਦਾ ਵੀ ਬਈ ਮੈਂ ਡਾਕਟਰ ਨੂੰ ਕਹਿ ਨਹੀਂ ਸਕਿਆ ਯਾਰ, ਬਈ ਚਲੋ ਜਿਵੇਂ ਵੀ ਅਗਲੇ ਨੂੰ ਸਹੀ ਲੱਗਦਾ। ਤੇ ਪਰ ਪਤਾ ਸਾਰਾ ਕੁਝ ਆ ਬਾਈਆਂ ਨੂੰ, ਜਿੰਨਾ ਵੀ ਪਾਉਂਦੇ ਆ ਵਧੀਆ ਪਾਉਂਦੇ ਆ ਸਾਰਾ ਕੁਝ। PDS ਦਾ ਮੰਨ ਲਓ ਉਹ ਪਾਉਂਦੇ ਆ, ਟੌਕਸੀ ਬਾਈਂਡਰ ਤੇ ਜਿਹੜਾ ਮਿਨਰਲ ਮਿਕਸਚਰ ਹਾਈਮੈਨ ਪਾਉਣੇ ਜੀ, ਹਾਈਮੈਨ?
ਪਾਊਡਰ। ਹਾਂਜੀ।
ਅੱਛਾ, ਹਾਈਮੈਨ ਪਾਉਂਦੇ ਆ, ਠੀਕ ਹੈ, ਠੀਕ ਹੈ, ਠੀਕ ਹੈ।
ਮਿਨਰਲ ਮਿਕਸਚਰ।
ਠੀਕ ਹੈ, ਠੀਕ ਹੈ। ਮਿਨਰਲ ਮਿਕਸਚਰ ਰੈਗੂਲਰ ਰੱਖਦੇ ਆ?
ਹਾਂਜੀ, ਰੈਗੂਲਰ।
ਪੱਕਾ?
ਖੁੱਲਾ ਹੀ ਆ ਸਾਡਾ, ਉਹ ਵੀ ਮੁੱਠਾਂ ਦੇ ਗੱਲ ਦਾ।
ਹਾਂਜੀ।
200-200 ਗ੍ਰਾਮ।
100 200।
ਬਸ ਡੇਲੀ ਚੱਲੀ ਜਾਣਾ।
100 ਗ੍ਰਾਮ ਡੇਲੀ।
ਸਹੀ ਹੈ, ਸਹੀ ਹੈ।
ਹਰੇਕ ਗਾਂ ਨੂੰ।
ਤੇ ਜਵਾਕ ਦੀ ਹੌਸਲਾ ਅਫਜ਼ਾਈ ਵਾਸਤੇ ਵੀਡੀਓ ਜਰੂਰ ਸ਼ੇਅਰ ਕਰਿਓ ਜੀ ਤੇ ਕਮੈਂਟ ਕਰਕੇ ਦੱਸਿਓ ਜੀ ਗੱਲ ਕਿਵੇਂ ਲੱਗੀ। ਮੈਨੂੰ ਤਾਂ ਬਹੁਤ ਵਧੀਆ ਗੱਲ ਲੱਗੀ ਵੀ ਪਲੱਸ 2 'ਚ ਹਜੇ ਪੜ੍ਹਦਾ ਤੇ ਨੰਬਰ ਵੀ ਵੇਖੋ ਕਿੰਨੇ ਸੋਹਣੇ ਆ। ਨਹੀਂ ਆਪਾਂ ਜੇ ਕਹਿ ਦਿੰਦੇ ਆ ਵੀ ਜਵਾਕ ਦਾ ਇੰਟਰਸਟ ਹੈਗਾ ਪਸ਼ੂਆਂ 'ਚ ਯਾਰ, ਇਹਨੇ ਪੜ੍ਹਨਾ ਨਹੀਂ ਹੈ ਨਾ, ਮਤਲਬ 90% ਨੰਬਰ ਲੈਣੇ ਜਵਾਕ ਨੇ, ਨਾਲੇ ਕੰਮ ਕਰਦਾ ਸਾਰਾ ਦਿਨ। ਹੁਣ ਵੀ ਦਵਾਈ ਜਿਹੜੀ ਭਰਾਈ ਆ ਉਹ ਗਾਂ ਦੇ ਵੀ ਤੇ ਆ ਵਹਿੜ ਦੇ ਵੀ ਇਹ ਜਵਾਕ ਨੇ ਹੀ ਭਰਾਈ ਆ।
ਤੇ ਕੋਈ ਬਾਈ ਨਹੀਂ ਮੰਨ ਲਓ ਪਸ਼ੂਆਂ 'ਚ ਜਮਾਂ ਹੀ ਆਉਂਦਾਗਾ। ਇਹ ਜਵਾਕ ਦਾ ਹੀ ਮੇਨ ਕੰਮ ਹੈ, ਜਿਹੜਾ ਕੰਮ ਇਹੀ ਕਰਦਾ ਜੀ। ਤੇ ਇਹਦੀ ਮੰਨ ਲਓ ਕੰਮ ਹੋਰ ਸਕਸੈਸ ਹੋਵੇ, ਇਹਦੇ ਵਾਸਤੇ ਦੁਆ ਵੀ ਕਰਿਓ ਜੇ ਤੇ ਕਮੈਂਟ ਜ਼ਰੂਰ ਕਰਿਓ ਜੇ, ਵਧੀਆ ਕਮੈਂਟ ਕਰਿਓ ਜੇ ਵੀ ਜਵਾਕ ਪੜ੍ਹੇ ਤੇ ਇਹਨੂੰ ਚੰਗਾ ਲੱਗੇ ਤੇ ਹੋਰ ਕੰਮ ਵਧਾਵੇ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ।